ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਖੱਚਾਂ ਬਹੁਤ ਨੇ, ਨਾਂ ਨਹੀਂ ਲੈ ਸਕਦੇ ਕਿਉਂਕਿ ਇੱਕ ਨਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਆ। ਪਰ ਮੈਂ ਕਿਤੇ ਡਰ ਕੇ ਗੱਲ ਵੀ ਨਹੀਂ ਕੀਤੀ। ਜਿਵੇਂ ਰਫਤਾਰ ਰਾਏ ਹੋ ਗਿਆ, ਸੁਖ ਜਗਰਾਉਂ ਹੋ ਗਿਆ, ਜਗਦੀਪ ਰੰਧਾਵਾ ਹੋ ਗਿਆ, ਰਾਜ ਖਾਲਸਾ ਹੋ ਗਿਆ, ਰਤਨ ਧਾਲੀਵਾਲ ਹੋ ਗਿਆ ਅਤੇ ਪੰਜ ਸੱਤ ਹੋਰ ਵੀ ਨੇ। ਅਤੇ ਇਹ ਨਾ ਜਦੋਂ bhana sidhu ਦੀ ਜ਼ਮਾਨਤ ਮਨਜ਼ੂਰ ਹੋਈ, ਇਹਨਾਂ ਨੇ ਪੈਸੇ ਪੂਸੇ ਇਕੱਠੇ ਕਰਕੇ ਲੱਡੂ ਵੰਡੇ। ਅਤੇ ਮੈਂ ਇੱਕ ਬੇਨਤੀ ਕਰਨੀ ਹੈ, ਤਕਰੀਬਨ ਮੈਂ ਦਸ ਦਿਨ ਦਾ ਇਹ ਕਿਹਾ ਹੋਇਆ ਕਿ bhana sidhu ਰਿਹਾ ਨਹੀਂ ਹੋਵੇਗਾ। ਚਲੋ ਕੱਲ੍ਹ ਨੂੰ ਸੋਮਵਾਰ ਹੈ, ਹੋ ਗਿਆ ਤਾਂ ਵੀ ਕੋਈ ਵੱਡੀ ਗੱਲ ਨਹੀਂ। ਰਿਹਾ ਹੋਣ ਨੂੰ ਕਿਹੜਾ ਕੋਈ ਬਹੁਤ ਵੱਡੀ ਜੰਗ ਜਿੱਤ ਕੇ ਆਇਆ ਸੀ, ਕੌਮ ਕੌਮ ਦੇ ਲਈ ਕੋਈ ਜੰਗ ਲੜੀ ਸੀ, ਕੇਸਾਂ ਦੇ ਵਿੱਚ ਗਿਆ ਸੀ, ਨੋਰਮਲ ਸੀ ਉਹ। ਰਿਹਾ ਹੋ ਜਾਊ ਤਾਂ ਵੀ ਚੱਕਰ ਨਹੀਂ, ਨਾ ਹੋ ਤਾਂ ਉਹਦੀ ਕਰਤੂਤ ਹੈ। ਪਰ ਮੈਂ ਗੱਲ ਪਹਿਲਾਂ ਕਹੀ ਸੀ ਵੀ ਰਿਹਾ ਪੁਲਿਸ ਛੇਤੀ ਨਹੀਂ ਕਰਦੀ, ਕਿਉਂਕਿ ਪੁਲਿਸ ਦੇ ਕੋਲ ਜਿਹੜੀ ਤਨਖਾਹ ਜਾਂਦੀ ਹੈ ਉਹ ਟੈਕਸ ਦੇ ਵਿੱਚੋਂ ਜਾਂਦੀ ਹੈ ਅਤੇ ਜਿਹੜੀ ਗੌਰਮੈਂਟ ਦੀ ਇਨਕਮ ਹੁੰਦੀ ਹੈ ਉਹਦੇ ਵਿੱਚ ਜਿਹੜਾ ਪੈਸਾ ਹੁੰਦਾ ਉਹ ਟੈਕਸ ਦਾ ਹੁੰਦਾ, ਆਮ ਲੋਕਾਂ ਦਾ ਹੁੰਦਾ। ਅਤੇ ਪੁਲਿਸ ਨੇ ਆਮ ਲੋਕਾਂ ਦੀ ਰਾਖੀ ਕਰਨੀ ਹੁੰਦੀ ਹੈ, ਸੁਰੱਖਿਆ ਕਰ ਕਰਨੀ ਹੁੰਦੀ ਹੈ ਅਤੇ ਪੁਲਿਸ ਨੂੰ ਵੀ ਬੜਾ ਕੁਛ ਕਰਨਾ ਪੈਂਦਾ। ਜਿਹੜੇ ਪਰਚੇ ਪਾਏ ਨੇ ਅਤੇ ਇਹ ਜਾਣਬੁੱਝ ਕੇ ਨਹੀਂ ਪਾਏ, ਕਾਇਦਾ ਕਾਨੂੰਨ ਦੇ ਅੰਡਰ ਰਹਿ ਕੇ ਪਾਏ ਨੇ, ਰੱਦ ਹੋ ਜਾਣਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ। ਪਰ ਜਿਹੜੀਆਂ ਖੱਚਾਂ ਮੈਨੂੰ ਸੁਣਦੀਆਂ ਉਹਨਾਂ ਨੂੰ ਬੇਨਤੀ ਹੈ, ਜਿਹੜੇ ਗਾਲੀ ਗਲੋਚ ਕਰਦੇ ਨੇ ਮੈਂ ਉਹਨਾਂ ਨੂੰ ਕਹਿਣਾ, ਉਹਨਾਂ ਨੂੰ ਬੇਨਤੀ ਹੈ। ਬੇਨਤੀ ਮੈਂ ਤਾਂ ਕਰਦਾ ਕਿਉਂਕਿ ਜਿਹੜਾ ਮਖੌਟਾ ਹੁੰਦਾ ਉਹ ਜਿਹਦੇ ਵੀ ਮੂੰਹ 'ਤੇ ਚੜ੍ਹਿਆ ਹੋਇਆ ਛੇਤੀ ਕਿਤੇ ਉਹ ਬੰਦਾ ਪਹਿਚਾਣਿਆ ਨਹੀਂ ਜਾਂਦਾ। ਮੈਂ ਤਾਂ ਗੱਲ ਕੀਤੀ ਹੈ ਕਿ ਮੈਂ ਪਹਿਲਾਂ ਹੀ ਕਹਿਤਾ ਸੀ ਕਿ bhana sidhu ਰਿਹਾ ਨਹੀਂ ਹੁੰਦਾ, ਅਤੇ ਹੁਣ ਕੱਲ੍ਹ ਨੂੰ ਸੋਮਵਾਰ ਹੈ, ਜੇ ਆਸ ਹੈਗੀ ਹੈ ਤਾਂ ਲੱਡੂ ਖਰੀਦ ਲਿਓ, ਲੱਡੂ ਵੰਡੇ ਹੋਣਗੇ ਤੁਸੀਂ, ਸਰੋਪੇ ਵੀ ਥੋੜ੍ਹੇ ਬਹੁਤੇ ਰੱਖ ਲਿਓ ਲੈ ਕੇ, ਕਿਉਂਕਿ ਯੋਧਾ ਜੇਲ੍ਹ 'ਚੋਂ ਆ ਰਿਹਾ ਨਾ, ਜਿਹੜਾ ਯੋਧਾ ਗਾਲਾਂ ਕੱਢਦਾ ਸੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਅਤੇ ਉਹ ਨਾਲ ਫੋਟੋਆਂ ਵੀ ਐਡਿਟ ਕਰ ਲਿਓ ਅਤੇ ਉਹ ਵੀਡੀਓ ਚਲਾ ਵੀ ਲਿਓ ਉਸ ਵਕਤ ਵੀ ਆਹ ਯੋਧਾ ਆਇਆ ਜੀ ਗਾਲਾਂ ਕੱਢਣ ਵਾਲਾ, ਇਹਨੂੰ ਸਰੋਪਾ ਦੇਣ ਲੱਗੇ ਹਾਂ, ਲੱਡੂ ਵੰਡਣ ਲੱਗੇ ਹਾਂ, ਕੱਲ੍ਹ ਨੂੰ ਵੰਡ ਲਿਓ, ਕੋਈ ਗੱਲ ਨਹੀਂ, ਠੀਕ ਹੈ। ਪਰ ਜਿਹੜੀ ਮੈਂ ਗੱਲ ਕਹੀ ਸੀ ਅਤੇ ਉਹ ਗੱਲ ਸੱਚ ਹੋ ਗਈ ਹੈ, ਤੁਸੀਂ ਮੰਨੋ ਨਾ ਮੰਨੋ ਸਾਨੂੰ ਕੀ ਮਤਲਬ ਨਹੀਂ, ਜਿਹੜੀ ਮੈਂ ਗੱਲ ਕਹੀ ਸੀ ਨਾ ਉਹ ਗੱਲ ਸੱਚ ਹੋ ਗਈ, ਰਿਹਾ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।